ਐਸਕੇਐਮ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਤਾਂ ਅੱਜ ਪੂਰਾ ਭਾਰਤ ਬੰਦ ਹੈਗਾ ਵਾ। ਕਿਸਾਨ ਅਤੇ ਵੱਖ-ਵੱਖ ਯੂਨੀਅਨ ਦੇ ਆਗੂ ਸੜਕਾਂ ਤੇ ਉਤਰੇ ਹੋਏ ਨੇ, ਟਰਾਂਸਪੋਰਟ ਪੂਰੀ ਤਰ੍ਹਾਂ ਬੰਦ ਹੈਗੀ ਆ। ਤਾਂ ਲੁਧਿਆਣਾ ਦਿੱਲੀ ਹਾਈਵੇ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਵੱਖ-ਵੱਖ ਯੂਨੀਅਨ ਦੇ ਆਗੂ ਜਿਹੜੇ ਨੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਹਾਈਵੇ ਨੂੰ ਬਿਲਕੁਲ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਵਾ। ਤਾਂ ਕਿਸਾਨ ਲੀਡਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਅੱਜ ਭਾਰਤ ਬੰਦ ਦੀ ਕਾਲ ਹੈਗੀ ਆ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ?
ਅੱਜ ਅਸੀਂ ਬੀਕੇਯੂ ਕਾਦੀਆਂ ਸਾਡੇ ਪ੍ਰਧਾਨ ਸਾਹਿਬ ਦੀ ਕਾਲ ਸੀ, ਸਾਡੇ ਗਿਆਸਪੁਰਾ ਦੀ ਅਗਵਾਈ ਵਿੱਚ ਅਸੀਂ ਅੱਜ ਆਪਣੇ ਇੱਥੇ ਅਪੋਲੋ ਹਸਪੀਟਲ ਕੋਲ ਸਾਡਾ ਇੱਥੇ ਅੱਜ ਡਿਊਟੀ ਲੱਗੀ ਸੀ, ਜਿਹਦੇ ਕਰਕੇ ਕਾਲ ਸੀ। ਦੇਖੋ, ਜਿਹੜੀਆਂ ਆਪਣੀ ਮੋਦੀ ਸਰਕਾਰ ਸਾਡੇ ਜਿਮੀ ਕਿਸਾਨਾਂ ਦਾ ਧੱਕਾ ਕਰ ਰਹੀਆਂ ਨੇ, ਉਹਨਾਂ ਨੂੰ ਬਾਰਡਰ ਤੇ, ਸਿੰਘੂ ਬਾਰਡਰ ਤੇ ਜਾਣ ਰਹੀ ਹੈ, ਖੱਟੜ ਸਰਕਾਰ ਧੱਕਾ ਕਰ ਰਹੀ ਹੈ, ਅੱਗੇ ਜਾਣ ਨਹੀਂ ਦੇ ਰਹੀ, ਬਾਰਡਰ ਨਹੀਂ ਪਾਰ ਕਰਨ ਦੇ ਰਹੀ, ਉੱਥੇ ਗੋਲੀਆਂ ਚਲਾ ਰਹੀ ਆ, ਅਥਰੂ ਗੈਸ ਚਲਾ ਰਹੀ ਆ, ਗੰਦਾ ਪਾਣੀ ਸਿੱਟ ਰਹੇ ਆ। ਇਹਨਾਂ ਦੀ ਇਹਨਾਂ ਉਹਨਾਂ ਦੇ ਹੱਕ ਦੇ ਵਿੱਚ। ਬਾਕੀ ਇਹ ਕਾਲ ਸਾਢੇ ਤਿੰਨ ਮਹੀਨੇ ਪਹਿਲੇ ਲੱਗੀ ਸੀ ਕਾਦੀਆਂ ਸਾਹਿਬ ਵੱਲੋਂ ਵੀ ਇਹ ਅੱਜ ਦੀ ਤਰੀਕ ਇਹ ਭਾਰਤ ਬੰਦ ਕਰਨਾ। ਬਾਕੀ ਭਾਰਤ ਬੰਦ ਦਾ ਕਰਨਾ, ਬਾਕੀ ਸਾਨੂੰ ਸਮਰਥਨ ਨਹੀਂ। ਜਿਹੜੀਆਂ ਅੱਜ ਫੈਕਟਰੀ ਏਰੀਆ ਸਭ ਖੁੱਲੀਆਂ ਨੇ, ਸਭ ਚੱਲ ਰਹੀਆਂ ਨੇ, ਕੋਈ ਨਹੀਂ ਬੰਦ ਕਰ ਰਿਹਾ। ਜ਼ਿਮੀਂਦਾਰ ਕਿਸਾਨਾਂ ਨੇ ਬੰਦ, ਕਈ ਮਾਰਕੀਟਾਂ ਵੀ ਖੁੱਲੀਆਂ ਨੇ, ਪਰ ਉਹਨਾਂ ਦੇ ਅਸੀਂ ਲੱਗੇ ਹੋਏ ਮਾਰਕੀਟਾਂ ਬੰਦ ਕਰਾ ਕੇ ਆਏ ਆ। ਪਰ ਮੋਦੀ ਸਰਕਾਰ ਨੂੰ ਝੁਕਣਾ ਹੀ ਪਊਗਾ ਇੱਕ ਨਾ ਇੱਕ ਦਿਨ, ਝੁਕਾ ਕੇ ਛੱਡਾਂਗੇ। ਇਲੈਕਸ਼ਨ ਆ ਰਹੇ ਆ, ਜੇ ਨਹੀਂ ਝੁਕੂਗਾ ਫਿਰ ਇਲੈਕਸ਼ਨ ਦੇ ਵਿੱਚ ਉਹਨੂੰ ਮੂਧੇ ਮੂੰਹ ਸੱਟਾਂਗੇ।
ਸਰ, ਕਿੰਨੀਆਂ ਯੂਨੀਅਨਾਂ ਜਿਹੜੀਆਂ ਇਸ ਵਕਤ ਪ੍ਰੋਟੈਸਟ ਕਰ ਰਹੀਆਂ ਨੇ, ਤਾਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਵੈਸੇ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਇਸ ਟਾਈਮ ਤੇ ਚਾਰ ਪੰਜ ਯੂਨੀਅਨ ਇੱਥੇ ਆ, ਬੱਤੀ ਉੱਥੇ ਬੈਠੀਆਂ, ਸਾਰੇ ਇੱਥੇ ਪੂਰੇ ਸੀਲ ਕੀਤਾ ਹੋਇਆ ludhiana, ਚਾਰ ਚੁਫੇਰੇ ਕੋਈ ਵੀ ਹਾਈਵੇ ਨਹੀਂ ਚੱਲਣ ਦੇਵਾਂਗੇ ਸ਼ਾਮ ਪੰਜ ਵਜੇ ਤੱਕ, ਜੋ ਮਰਜ਼ੀ ਹੋ ਜੇ। ਇਹ ਜਿਹੜਾ ਧੱਕਾ ਕਰਦੀ ਹੈ ਮੋਦੀ ਸਰਕਾਰ, ਖੱਟੜ ਸਰਕਾਰ, ਸਾਡੇ ਨੌਜਵਾਨਾਂ ਦੀਆਂ ਅੱਖਾਂ ਚਲੇ ਗਈਆਂ। ਇੱਕ ਅੱਜ ਰਾਤ ਸਵੇਰੇ ਸਵੇਰੇ ਇੱਕ ਬਜ਼ੁਰਗ ਦੀ ਡੈਥ ਹੋਈ ਆ, ਉਹਦਾ ਸਾਨੂੰ ਬਹੁਤ ਵੱਡਾ ਦੁੱਖ ਆ। ਇਹ ਮੋਦੀ ਸਰਕਾਰ ਦੇ ਦੰਦ ਖੱਟੇ ਕਰਾਂਗੇ। ਇਹ ਆਉਣ ਵਾਲੀ ਤਰੀਕ ਤੇ ਅਠਾਰਾਂ ਤਰੀਕ ਨੂੰ ਸਾਡਾ ਜਿਹੜੀ ਮੀਟਿੰਗ ਆ, ਉਹ ਤੋਂ ਬਹੁਤ ਸਖਤ ਫੈਸਲੇ ਲਏ ਜਾਣਗੇ ਉਹਨਾਂ ਵਿੱਚ।
ਤਾਂ ਬਿਲਕੁਲ ਇਹ ਕਿਸਾਨ ਯੂਨੀਅਨ ਦੇ ਨਾਲ ਨਾਲ ਬਾਕੀ ਯੂਨੀਅਨ ਵੀ ਜਿਹੜੀਆਂ ਧਰਨੇ ਪ੍ਰਦਰਸ਼ਨ ਦੇ ਰਹੀਆਂ ਨੇ। ਕਿਹੜੀ ਯੂਨੀਅਨ ਤੁਹਾਡੀ ਹੈਗੀ ਹੈ ਤੇ ਧਰਨਾ ਪ੍ਰਦਰਸ਼ਨ ਦੇ ਰਹੇ ਹੋ, ਕਿਹੜੀ ਮੰਗ ਤੇ ਤੁਸੀਂ ਧਰਨਾ ਪ੍ਰਦਰਸ਼ਨ ਦੇ ਰਹੇ ਹੋ?
ਕਾਮਰੇਡ ਜਤਿੰਦਰਪਾਲ ਸਿੰਘ, ਸੈਕਟਰੀ ਪੰਜਾਬ ਸੀਟੂ। ਸਾਡੀ ਇੰਡਸਟਰੀ ਦੀਆਂ ਯੂਨੀਅਨਾਂ ਨੇ ਲਾਲ ਝੰਡਾ ਹੀਰੋ ਸਾਈਕਲ, ਲਾਲ ਝੰਡਾ ਬਜਾਜ ਸਨ, ਲਾਲ ਝੰਡਾ ਮੰਗਲੀ ਡਿਵੀਜ਼ਨ, ਲਾਲ ਝੰਡਾ ਆਟੋ ਡਿਵੀਜ਼ਨ, ਇਹ ਸਾਡੀਆਂ ਯੂਨੀਅਨਾਂ ਨੇ ਜਿਹੜੀਆਂ ਹੜਤਾਲ 'ਚ ਸ਼ਾਮਲ ਨੇ। ਤੇ ਸਾਡੇ ਨਾਲ ਹੀ ਨੌਜਵਾਨ ਵੀ ਨੇ, ਸਾਡੇ ਨਾਲ ਮੁਲਾਜ਼ਮ ਵੀ ਨੇ ਔਰ ਸਾਡੇ ਨਾਲ S M S M K ਦੇ ਸਾਥੀ ਕਾਦੀਆਂ ਜੀ, ਉਹ ਬੀਕੇਯੂ ਕਾਦੀਆਂ, ਹੋਰ ਵੀ ਆ ਕੋਈ?
ਬੀਕੇਯੂ ਕਾਦੀਆਂ।
ਹਾਂ, ਹੋਰ ਵੀ ਕਿਸਾਨ ਜਥੇਬੰਦੀਆਂ ਨੇ।
ਤਾਂ ਅੱਜ ਹਾਈਵੇ ਬੰਦ ਕਰਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਅਗਲੀ ਰਣਨੀਤੀ ਫਿਰ ਉਸ ਤੋਂ ਬਾਅਦ ਕੀ ਤੈਅ ਕਰ ਰਹੇ ਹੋ ਨਾਲ?
ਅਗਲੀ ਰਣਨੀਤੀ ਇਹ ਆ ਜੋ ਕਮੇਟੀਆਂ ਤੈਅ ਕਰਨਗੀਆਂ, ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਦੀ ਕਮੇਟੀ ਤੈਅ ਕਰੂਗੀ। ਪਰ ਸਾਡਾ ਮੁੱਖ ਮਕਸਦ ਇਹ ਆ ਵੀ ਮੋਦੀ ਜਿਹੜਾ ਦੇਸ਼ ਦਾ ਦੁਸ਼ਮਣ ਆ, ਮਜ਼ਦੂਰਾਂ ਕਿਸਾਨਾਂ ਦਾ ਦੁਸ਼ਮਣ ਆ, ਆਮ ਲੋਕਾਂ ਦਾ ਦੁਸ਼ਮਣ ਆ, ਚੌਵੀ ਦੇ ਵਿੱਚ ਇਹਨੂੰ ਗੱਦੀ ਤੋਂ ਲਾਹੁਣਾ, ਜੇ ਦੇਸ਼ ਨੂੰ ਆਜ਼ਾਦੀ ਨੂੰ ਬਰਕਰਾਰ ਰੱਖਣਾ, ਜੇ ਲੋਕਾਂ ਦਾ ਜੀਵਨ ਬਚਾਉਣਾ, ਜੇ ਸੰਵਿਧਾਨ ਬਚਾਉਣਾ, ਸਾਡਾ ਮੁੱਖ ਨਿਸ਼ਾਨਾ, ਸਾਡਾ ਦੋਨਾਂ ਜਥੇਬੰਦੀਆਂ ਦਾ ਫੈਸਲਾ ਬਈ ਅਸੀਂ ਆਉਣ ਵਾਲੀ ਚੌਵੀ ਚ ਮੋਦੀ ਨੂੰ ਗੱਦੀ ਤੋਂ ਲਾਹ ਕੇ ਆਪਦੀਆਂ ਮੰਗਾਂ ਮੰਨਣ ਵਾਲੀ ਸਰਕਾਰ ਲੈ ਕੇ ਆਉਣੀ।
ਤਾਂ ਬਿਲਕੁਲ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹ ਮੰਗਾਂ ਨੂੰ ਮਨਵਾਉਣ ਦੇ ਲਈ ਦੁਬਾਰਾ ਜਿਹੜੇ ਨੇ ਕਿਸਾਨ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਯੂਨੀਅਨ ਜਿਹੜੇ ਆਗੂ ਨੇ ਤਾਂ ਇਹ ਹਾਈਵੇ ਨੂੰ ਰੋਕ ਰਹੇ ਨੇ, ਹਾਈਵੇ ਤੇ ਜੋ ਗੱਡੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਵਾ। ਤਾਂ ਪੂਰਾ ਭਾਰਤ ਇਸ ਵਕਤ ਬੰਦ ਹੈਗਾ ਵਾ। ਤਾਂ ਹਾਈਵੇ ਤੇ ਧਰਨੇ ਪ੍ਰਦਰਸ਼ਨ ਜੋ ਨੇ ਕਿਸਾਨ ਜਥੇਬੰਦੀਆਂ ਅਤੇ ਹੋਰ ਜਥੇਬੰਦੀਆਂ ਵੱਲੋਂ ਧਰਨੇ ਪ੍ਰਦਰਸ਼ਨ ਤੇ ਆ ਰਹੇ ਨੇ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਪੱਥਰ ਲਗਾ ਕੇ ਜਿਹੜਾ ਹਾਈਵੇ ਬਿਲਕੁਲ ਬੰਦ ਕਰ ਦਿੱਤਾ ਗਿਆ ਵਾ। ਤਾਂ ਲੋਕ ਜਿਹੜੇ ਨੇ ਉਹ ਵੀ ਬਹਿਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜਿਵੇਂ ਕਿ ਕਹਿ ਰਹੇ ਨੇ ਕਿ ਕਿਸਾਨ ਲੀਡਰ ਜੋ ਆਗੂ ਨੇ ਉਹ ਕਹਿ ਰਹੇ ਨੇ ਕਿ ਅਸੀਂ ਜੋ ਮੰਗਾਂ ਜੋ ਸਾਡੀਆਂ ਮੰਨ ਲਿੱਤੀਆਂ ਗਈਆਂ ਸੀ ਸਰਕਾਰ ਨੇ, ਉਹ ਮੰਗਾਂ ਨੂੰ ਮਨਵਾਉਣ ਦੇ ਲਈ ਅਸੀਂ ਇਹ ਧਰਨਾ ਪ੍ਰਦਰਸ਼ਨ ਦੇ ਰਹੇ, ਪਰ ਉਹ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਗਈਆਂ। ਤਾਂ ਇੱਥੇ ਹਾਈਵੇ ਨੂੰ ਬਿਲਕੁਲ ਬੰਦ ਕੀਤਾ ਹੋਇਆ ਵਾ। ਲੋਕਾਂ ਨੂੰ ਹਾਲਾਂਕਿ ਥੋੜੀ ਬਹੁਤੀ ਪਰੇਸ਼ਾਨੀ ਜ਼ਰੂਰ ਆ ਰਹੀ ਹੈ, ਪਰ ਸੜਕਾਂ ਇੱਕਦਮ ਜੋ ਇਹਨੇ ਬੰਦ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਇਸ ਦੇ ਵਿੱਚ ਛੂਟ ਜੋ ਦਿੱਤੀ ਗਈ ਆ, ਸਕੂਲ ਦੇ ਬੱਚੇ ਨੇ, ਐਮਰਜੈਂਸੀ ਸੇਵਾਵਾਂ ਨੇ, ਉਹਨਾਂ ਨੂੰ ਖੋਲ੍ਹਿਆ ਜਾਵੇਗਾ। ਤਾਂ ਪੁਲਿਸ ਵੱਲੋਂ ਵੀ ਪੁਖਤਾ ਜੋ ਇੰਤਜ਼ਾਮ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਹੋਰ ਕਿਸੇ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਜਾਮ ਵੀ ਨਜ਼ਰ ਆਵੇਗਾ। ਹਾਲਾਂਕਿ ਇਹ ਕੋਲ ਜੋ ਹੈ ਇਹ ਪਹਿਲਾਂ ਹੀ ਦੇ ਦਿੱਤੀ ਗਈ ਸੀ ਕਿ ਭਾਰਤ ਬੰਦ ਜਿਹੜਾ ਵਾ ਸੋਲਾਂ ਤਰੀਕ ਨੂੰ ਹੋਵੇਗਾ। ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਵਾ ਪਿਛਲੇ ਅੰਦੋਲਨ ਦੌਰਾਨ ਮੰਨੀਆਂ ਸੀ, ਪਰ ਉਹ ਪੂਰਨ ਤੌਰ ਤੇ ਅਮਲ ਨਹੀਂ ਕੀਤਾ ਗਿਆ। ਤਾਂ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਦੇ ਲਈ ਦੁਬਾਰਾ ਇਹ ਧਰਨੇ ਪ੍ਰਦਰਸ਼ਨ ਕਿਸਾਨਾਂ ਵੱਲੋਂ ਅਤੇ ਵੱਖ-ਵੱਖ ਯੂਨੀਅਨਾਂ ਵੱਲੋਂ ਦਿੱਤੇ ਜਾ ਰਹੇ ਨੇ। ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਵਕਤ ਸਿੰਘੂ ਬਾਰਡਰ ਤੇ ਜੋ ਕਿਸਾਨ ਨੇ, ਸ਼ੰਭੂ ਬਾਰਡਰ ਤੇ ਜੋ ਕਿਸਾਨ ਨੇ ਉਹ ਬੈਠੇ ਹੋਏ ਨੇ, ਆਪਣਾ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਉਹਨਾਂ ਤੇ ਲਗਾਤਾਰ ਅਥਰੂ ਗੈਸ ਦੇ ਗੋਲੇ ਅਤੇ ਗੋਲੀਆਂ ਜੋ ਵਰ੍ਹਾਈਆਂ ਗਈਆਂ ਨੇ, ਤਾਂ ਉਸ ਦੌਰਾਨ ਕਈ ਕਿਸਾਨ ਜੋ ਜ਼ਖਮੀ ਹੋ ਗਏ ਸੀ। ਤਾਂ ਉਹਨਾਂ ਦੇ ਹੱਕ ਦੇ ਵਿੱਚ ਵੀ ਇਹ ਅੱਜ ਧਰਨਾ ਪ੍ਰਦਰਸ਼ਨ ਜੋ ਦਿੱਤਾ ਜਾ ਰਿਹਾ ਵਾ। ਹਾਲਾਂਕਿ ਕੱਲ ਟ੍ਰੇਨਾਂ ਰੋਕੀਆਂ ਗਈਆਂ ਸੀ, ਟੋਲ ਜਿਹੜੇ ਨੇ ਉਹ ਫ੍ਰੀ ਕੀਤੇ ਗਏ ਸੀ ਨੇ, ਪਰ ਅੱਜ ਅ, ਬੰਦ ਦੀ ਕੋਲ ਸੀ, ਜਿਸ ਬੰਦ ਦੀ ਕੋਲ ਦੌਰਾਨ ਅੱਜ ਵੱਖ-ਵੱਖ ਥਾਵਾਂ ਤੇ ਬੰਦ ਕੀਤਾ ਗਿਆ ਵਾ। ਬਾਜ਼ਾਰ ਜਿਹੜੇ ਨੇ ਅ, ਬੰਦ ਨਜ਼ਰ ਆ ਰਹੇ ਨੇ, ਬੱਸਾਂ ਤੇ ਬੱਸ ਸਟੈਂਡ ਜਿਹੜੇ ਨੇ ਉੱਥੇ ਬੱਸਾਂ ਖੜੀਆਂ ਨਜ਼ਰ ਆ ਰਹੀਆਂ ਨੇ। ਬੱਸਾਂ ਪੂਰਨ ਤੌਰ ਤੇ, ਟਰਾਂਸਪੋਰਟ ਪੂਰੀ ਤੌਰ ਤੇ ਜਿਹੜੀ ਆ ਇਸ ਵਕਤ ਬੰਦ ਆ। ਕਈ ਯੂਨੀਅਨਾਂ ਜਿਹੜੀਆਂ ਇਸ ਵਕਤ ਅ, ਸਮਰਥਨ ਜਿਹੜੀਆਂ ਵਾ ਦੇ ਰਹੀਆਂ ਨੇ। ਅਗਲੀ ਰਣਨੀਤੀ ਜਿਹੜੀ ਵਾ ਕਿਸਾਨਾਂ ਨੇ ਕਿਹਾ ਹੈ ਕਿ ਅਠਾਰਾਂ ਤਰੀਕ ਨੂੰ ਇੱਕ ਮੀਟਿੰਗ ਸੱਦੀ ਗਈ ਹੈ, ਜਿਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.